ਬਾਪੂ ਜੀ, ਤੁਸੀਂ ਅਨਪੜ੍ਹ ਹੋ, ਪਰ ਇੰਨੀਆਂ ਲੰਮੀਆਂ ਲੰਮੀਆਂ ਬੋਲੀਆਂ ਕਿਵੇਂ ਯਾਦ ਰੱਖ ਲੈਂਦੇ ਹੋ? ਕਿਵੇਂ ਯਾਦ ਆਉਂਦੀਆਂ ਜਾਂਦੀਆਂ? ਕਿਵੇਂ ਲੜੀ ਚੜ੍ਹਦੀ ਹੈਗੀ ਆ? ਕੁਝ ਦੱਸ ਸਕਦੇ ਹੋ ਕੀ ਕੀ ਕਰਾਮਾਤ ਇਹਦੇ ਪਿੱਛੇ?
ਇਹ ਕਰਾਮਾਤ ਤਾਂ ਜੀ ਇਹ ਆ, ਕੁਛ ਤਾਂ ਚਲੋ ਆਪਾਂ ਮਹਾਰਾਜ ਤੇ ਰੱਖ ਲੈਂਦੇ ਹਾਂ ਨਿਰਭੈ ਤੇ, ਪਰ ਜਿਵੇਂ ਇਹ ਦੇਣ ਤੁਹਾਡੀ ਆਹ ਸੰਗਤਾਂ ਦੀ, ਇਨਕਲਾਬੀ ਲੋਕਾਂ ਦੇ ਨਾਲ, ਜਿਵੇਂ ਤੁਸੀਂ ਪੱਤਰਕਾਰ ਵੀ ਜੁੜ ਗਏ ਸਾਡੇ ਨਾਲ, ਤੇ ਜਿਵੇਂ ਇਹਨਾਂ ਦੇ ਵਿੱਚ ਵਿਚਰਨ ਦੇ ਨਾਲ ਇੱਥੋਂ ਹੀ ਲਗਨ ਲੱਗੀ ਜਾਂਦੀ ਆ। ਜੋ ਜੀ ਬੰਦਾ ਕਰਦਾ ਉਹ ਜੀ ਫਿਰ ਨਾ ਨਾਲ ਦੀ ਨਾਲ ਉਹਨੂੰ ਭਾਸਰੀ ਜਾਂਦੀ, ਫਿਰ ਦਿਮਾਗ ਆ ਜਿੱਧਰ ਨੂੰ ਮਰਜ਼ੀ ਬੰਦਾ ਲਾ ਲੇ, ਉਧਰ ਲੱਗ ਜਾਂਦਾ। ਹੋਰ ਜਾਂ ਅ- ਅਨਪੜ੍ਹ ਜਮਾਂ ਨਰੋਲ ਅਨਪੜ੍ਹ ਆ, ਕੋਈ ਐਡਾ ਪ- ਪੜ੍ਹਿਆ ਨਹੀਂ ਗਾ ਮੈਂ ਜਮਾਂ ਹੀ। ਜਾਂ ਵੈਸੇ ਤਿੰਨ ਦਿਨ ਦੀ ਪੜ੍ਹਾਈ ਆ, ਤਿੰਨਾਂ ਚੋਂ ਵੀ ਢਾਈ ਦਿਨ ਹੀ ਸਕੂਲ ਗਿਆ। ਹਾਂ, ਇੰਨੀ ਕੁ ਪੜ੍ਹਾਈ ਆ।
ਅੱਛਾ ਬਾਪੂ, ਤੁਹਾਡੀਆਂ ਬੋਲੀਆਂ ਦੇ ਵਿੱਚ ਪੋਲੀਟੀਕਲੀ ਕੌਨਸ਼ੀਅਸਨੈਸ, ਮਤਲਬ ਰਾਜਨੀਤਿਕ ਤੌਰ ਦੇ ਉੱਤੇ ਬਹੁਤ ਜ਼ਿਆਦਾ ਇਹੋ ਜਿਹੀਆਂ ਘਟਨਾਵਾਂ ਜਿਹੜੀਆਂ ਖਬਰਾਂ ਦੀਆਂ ਸੁਰਖੀਆਂ ਤੀਕ ਮਹਿਦੂਦ ਹੁੰਦੀਆਂ, ਜਿਹੜੀਆਂ ਖਬਰਾਂ ਤੁਸੀਂ ਇਹ ਕਿੱਥੋਂ ਪੜ੍ਹਦੇ ਸੁਣਦੇ ਹੋ, ਫਿਰ ਉਸ ਦੇ ਉੱਤੇ ਨਾਲ ਦੀ ਨਾਲ ਤੁਹਾਡੇ ਦਿਮਾਗ ਦੇ ਵਿੱਚ ਬੋਲੀ ਆ ਜਾਂਦੀ ਹੈਗੀ? ਕੋਈ ਬੋਲ ਅਹ ਘਰੋਂ ਤੁਹਾਨੂੰ ਅਖਬਾਰ ਵਗੈਰਾ ਪੜ੍ਹ ਕੇ ਸੁਣਾਉਂਦਾ ਜਾਂ ਤੁਸੀਂ ਇਕੱਲਾ ਟੀਵੀ ਜਾਂ ਮੋਬਾਈਲ ਤੋਂ ਹੀ ਇਹ ਸਾਰੀਆਂ ਸਾਰੀਆਂ ਰਾਜਨੀਤਿਕ ਘਟਨਾਵਾਂ ਨੂੰ ਆ ਜਿਹੜਾ ਉਹ ਲੜੀਬੱਧ ਬਿਆਨ ਕਰਦੇ ਹੋ?
ਨਹੀਂ ਜੀ, ਇਹ ਟੀਵੀ ਚੋਂ ਨਹੀਂ ਮੈਨੂੰ ਬਾਹਲਾ ਕੋ ਲਾਭ ਮਿਲਿਆ। ਜਿਹੜਾ ਆਪਣਾ ਮੈਗਜੀਨ ਆ ਰਿਹਾ ਨਾ ਇਨਕਲਾਬੀ ਸਾਡਾ ਰਾਹ, ਉਹਦੇ ਵਿੱਚ ਮੈਂ ਅਨਪੜ੍ਹ ਹਾਂ, ਮੈਗਜੀਨ ਮੇਰਾ ਵੀ ਲੱਗਾ ਤੇ ਆਮ ਤੌਰ ਤੇ ਜਿਹੜੇ ਮੇਰੇ ਥਰੂ ਆਉਂਦੇ ਉਹ ਮੈਂ ਪਿੰਡ 'ਚ ਵੀ ਵੰਡਦਾ, ਜਿੱਥੇ ਉਹ ਉਹਦੇ ਜ਼ਰੀਏ ਨਾ ਤੇ ਉਹ ਮੈਂ ਬੱਚਿਆਂ ਤੋਂ ਪੜ੍ਹਾ ਲੈਂਦਾ, ਬੱਚੇ ਘਰੇ ਪੜ੍ਹੇ ਹੈਗੇ ਆ।
ਅੱਛਾ।
ਤੇ ਕਈ ਵਾਰੀ ਤਾਂ ਇੱਥੋਂ ਕੁ ਤਾਈਂ ਮੈਨੂੰ ਦੁੱਖ ਜਿਹਾ ਹੋ ਜਾਂਦਾ ਵੀ ਜਿਵੇਂ ਮੈਨੂੰ ਟੀਵੀ ਵਿਗਾੜਨਾ ਪੈਂਦਾ ਦਸ ਦਸ ਦਿਨ ਆਪਦੇ ਆਪ ਮਾਰੇ ਨੂੰ, ਕਿਉਂ ਜੇ ਟੀਵੀ ਚੱਲਦਾ ਤਾਂ ਫਿਰ ਉਹ ਮੈਨੂੰ ਉਹ ਪ- ਪਰਚਾ ਨਹੀਂ ਪੜ੍ਹ ਕੇ ਸੁਣਾਉਂਦੇ ਕਿ ਇਨਕਲਾਬੀ ਸਾਡਾ ਰਾਹ ਜਿਹੜਾ ਮੈਗਜੀਨ ਆ। ਤੇ ਜੇ ਟੀਵੀ ਚੱਲਦਾ ਹੋਵੇ ਫਿਰ ਉਹ ਮੈਨੂੰ ਸੁਣਾਉਂਦੇ, ਜੇ ਟੀਵੀ ਵਿਗੜਿਆ ਖੜਾ ਹੋਵੇ ਫਿਰ ਮੈਨੂੰ ਕਹਿਣਾ ਸੌਖਾ ਹੁੰਦਾ ਵੀ ਟੀਵੀ ਵਿਗੜਿਆ, ਤੁਹਾਨੂੰ ਸਕੂਲ ਸਵੇਰੇ ਬਣਾ ਦੂੰਗਾ, ਆਹ ਮੈਨੂੰ ਦੋ ਵਰਕੇ ਪੜ੍ਹ ਕੇ ਸੁਣਾਓ। ਉਹਦੇ ਬਾਰੇ ਜਿਵੇਂ ਤੌਰ ਤੇ ਵੀ ਉਹ ਮੈਗਜੀਨ 'ਚੋਂ ਮੈਨੂੰ ਇੱਕ ਜੰਮੂ ਕਸ਼ਮੀਰ ਦੀ ਨੌਲੇਜ ਮਿਲੀ ਸੀਗੀ, ਉਹ ਵੀ ਐ ਤਕਰੀਬਨ ਕੁਛ ਤਾਂ ਉਹ ਪੜ੍ਹਾਈ ਦੇ ਨਾਲੋਂ ਤੇ ਕੁਛ ਜਿਵੇਂ ਬਣਦੇ ਆ ਸਟੇਜਾਂ ਤੇ ਤੁਸੀਂ ਬੋਲ ਜਾਂਦੇ ਆ ਆਪਣੇ ਗੀਤ ਗੀਤਕਾਰਾਂ ਤੋਂ ਬਗੈਰ ਵੀ, ਜਿਹੜੇ ਆ ਹੁਣ ਆਪਣੇ ਬੋਲ ਜਾਂਦੇ ਲੀਡਰ, ਉਹਨਾਂ ਚੋਂ ਵੀ ਗੱਲਾਂ ਬੁਲਾਰਿਆਂ ਚੋਂ ਮਿਲ ਜਾਂਦੀਆਂ।
ਹੂੰ। ਬੁਲਾਰੇ।
ਹਾਂ, ਉਹ ਆਪਣੇ ਯਾਦ ਆ ਜੀ।
ਅੱਛਾ ਅੱਛਾ। ਅੱਛਾ, ਕਸ਼ਮੀਰ ਕਸ਼ਮੀਰ ਪ੍ਰਤੀ ਤੁਹਾਨੂੰ ਕੀ ਇਹੋ ਜਿਹਾ ਉਹ ਮੈਗਜੀਨ ਤੋਂ ਸਿੱਖਣ ਨੂੰ ਮਿਲਿਆ? ਕੀ ਇਹੋ ਜਿਹਾ ਵੱਖਰਾ ਹੈਗਾ ਉਸ ਮੈਗਜੀਨ ਦੇ ਵਿੱਚ ਜਿਹੜਾ ਤੁਹਾਨੂੰ ਵੱਖਰਾ ਲੱਗਦਾ ਹੈਗਾ ਸਾਰੇ ਮੀਡੀਆ ਦੇ ਨਾਲੋਂ? ਕਿਉਂਕਿ ਬਹੁਤ ਸਾਰੇ ਮੈਗਜੀਨ ਅਖਬਾਰ ਆ ਜਿਹੜੇ ਆਉਂਦੇ ਹੈਗੇ ਆ, ਪਰ ਤੁਸੀਂ ਸਿਰਫ ਇੱਕ ਹੀ ਮੈਗਜੀਨ ਤੀਕ ਆ ਜਿਹੜਾ ਮਹਿਦੂਦ ਹੋ, ਇਹੋ ਜਿਹਾ ਕੀ ਵੱਖਰਾ ਹੈਗਾ ਉਹਦੇ 'ਚ?
ਉਹਦੇ ਵਿੱਚ ਇੰਨਾ ਕੁ ਵੱਖਰਾ ਜਿਵੇਂ ਤਕਰੀਬਨ ਵੀ ਆਮ ਲੱਗਣ ਲੱਗ ਜਾਂਦਾ, ਜੇ ਮੈਂ ਬਾਘੇ ਪੁਰਾਣੇ ਆ ਜਾਂ ਰੋਡਿਆਂ ਤੋਂ ਚੱਲ ਕੇ ਤੇ ਆਮ ਮੈਂ ਪਿੰਡ ਵਾਲਾ ਟੈਂਪੂ ਪੁੱਛਦਾ ਹੁੰਦਾ ਵੀ ਆਹ ਰੋਡਿਆਂ ਨੂੰ ਕਿਹੜਾ ਜਾਊਗਾ, ਵੀ ਇੰਨੀ ਅਨਪੜ੍ਹਤਾ ਹੈ। ਤੇ ਉਹਦੇ ਚੋਂ ਮੈਨੂੰ ਜਿਹੜੀ ਗੱਲ ਯਾਦ ਆ ਜਾਂਦੀ ਨਾ, ਉਹ ਫਿਰ ਜਿਵੇਂ ਮੈਂ ਤੁਹਾਨੂੰ ਅੱਗੇ ਵੀ ਕੀ ਕਿਹਾ ਸੀਗਾ ਵੀ ਪੰਡਾਂ 'ਚ ਤਿੰਨ ਵੜਦਾ ਵੜਦਾ ਮੈਂ ਤੇ ਜਾਂ ਛੀਆਂ ਪਹਿਰਿਆਂ ਦਾ ਗੀਤ ਬਣਾ ਲੈਂਦਾ ਤੇ ਜਾਂ ਫਿਰ ਛੀ ਬੋਲੀਆਂ ਤਿਆਰ ਕਰ ਲੈਂਦਾ। ਉਹਦੇ ਚੋਂ ਮੈਨੂੰ ਨਿੱਤ ਦੀ ਨਿੱਤ ਨਾ ਉਹਦੇ ਚੋਂ ਪੜ੍ਹਾ ਕੇ ਫਿਰ ਜਵਾਕਾਂ ਨੂੰ ਦੋ ਦੋ ਵਾਰੀ ਪੜ੍ਹਾ ਕੇ ਵੀ ਇੱਕ ਇੱਕ ਵਰਕਾ ਉਹਦੇ ਚੋਂ ਮੈਨੂੰ ਨੌਲੇਜ ਆਈ ਆ। ਉਹਦੇ ਸੰਬੰਧ ਵਿੱਚ ਮੇਰੀਆਂ ਇਹ ਬੋਲੀਆਂ ਜਿਹੜੀਆਂ ਇਨਕਲਾਬੀ ਆ, ਇਹ ਸਭ ਤਕਰੀਬਨ ਜੰਮੂ ਕਸ਼ਮੀਰ ਬਾਰੇ ਵੀ ਇਹ ਜਿਹੜੀਆਂ ਹਾਲਤਾਂ ਹੋਈਆਂ ਉਹਦੇ ਬਾਰੇ ਯਾਦਦਾਸ਼ਤ ਬਣੀ।
ਅੱਛਾ ਬਾਪੂ ਜੀ, ਮੈਗਜੀਨ ਦੀ ਗੱਲ ਕੀਤੀ ਹੈਗੀ ਤੁਸੀਂ, ਮੈਗਜੀਨ ਇਹ ਮਹੀਨੇਵਾਰ ਮੇਰਾ ਖਿਆਲ ਆਉਂਦਾ ਹੈਗਾ, ਮਹੀਨੇ ਦੇ ਵਿੱਚ ਤੁਸੀਂ ਉਹ ਮੈਗਜੀਨ ਪੜ੍ਹ ਲੈਂਦੇ ਹੋ? ਕਿਉਂਕਿ ਬਹੁਤ ਸਾਰੇ ਪੜ੍ਹੇ ਲਿਖਿਆਂ ਕੋਲੇ, ਬੰਦਿਆਂ ਕੋਲੇ ਮੈਗਜੀਨ ਤਾਂ ਜਾਂਦੇ ਆ, ਪਰ ਉਹ ਪੜ੍ਹੇ ਲਿਖੇ ਉਹਨਾਂ ਕੋਲੇ ਅੱਖਰ ਗਿਆਨ ਆ, ਪਰ ਉਹ ਅੱਖਰ ਗਿਆਨ ਉਹਨਾਂ ਦੇ ਕੋਲੇ ਹੈਗਾ, ਪਰ ਉਹ ਫੇਰ ਵੀ ਨਹੀਂ ਪੜ੍ਹਦੇ ਗੇ, ਕਹਿ ਦਿੰਦੇ ਸਾਡੇ ਕੋਲੇ ਸਮਾਂ ਹੈ ਨਹੀਂਗਾ। ਤੁਸੀਂ ਉਹ ਸਾਰਾ ਮੈਗਜੀਨ ਪੜ੍ਹ ਲੈਂਦੇ ਹੋ?
ਹਾਂ, ਨਹੀਂ, ਉਹ ਪੜ੍ਹਾ ਲਈਦਾ ਜੀ ਬੱਚਿਆਂ ਤੋਂ। ਜਿਹੜੀ ਤੁਹਾਨੂੰ ਮੈਂ ਦੱਸੀ ਸੀਗੀ ਵੀ ਟੀ ਵੀ ਵਿਗਾੜਨਾ ਪੈਂਦਾ, ਉਦੋਂ ਫਿਰ ਥੋੜ੍ਹਾ ਥੋੜ੍ਹਾ ਟਾਈਮ ਨਾ ਜਵਾਕਾਂ ਤੋਂ ਲਵਾ ਲੈਣਾ ਕਿਤੇ, ਉਹਨਾਂ ਨੂੰ ਮਿੰਨਤ ਮਾਤਰ ਕਰਕੇ। ਕਈ ਵਾਰੀ ਤਾਂ ਆਪਦੇ ਮੇਰੇ ਭਰਾ ਦੇ ਪੋਤਰੇ ਆ ਛੋਟੇ ਛੋਟੇ, ਤਕਰੀਬਨ ਅੱਠਵੀਂ ਸੱਤਵੀਂ 'ਚ ਪੜ੍ਹਦੇ, ਉਹਨਾਂ ਨੂੰ ਦਸ ਰੁਪਈਏ ਦੇ ਕੇ ਵੀ ਪੜ੍ਹਾ ਲੈਂਦਾ ਮੈਂ।
ਹੂੰ। ਅੱਛਾ।
ਹਾਂ, ਲਾਲਚ ਦੇ ਕੇ ਵੀ ਨਾ ਕਹਿ ਦਈਦਾ ਮੈਨੂੰ ਪੜ੍ਹ ਕੇ ਦਿਓ, ਅਤੇ ਉਸ ਲਾਲਚ ਦੇ ਨਾਲ ਵੀ ਮੈਂ ਇੱਕ ਨੌਲੇਜ ਲੈਣ ਦਾ ਮਾਰਾ ਫਿਰ ਉਹਦੇ 'ਚੋਂ ਲੱਗਣ ਲੱਗ ਜਾਂਦਾ, ਕੁਛ ਨਾ ਕੁਛ ਮਿਲਦਾ ਹੈ ਉਹਦੇ 'ਚੋਂ।
ਅੱਛਾ।
ਹਾਂਜੀ।
ਅੱਛਾ ਅ, ਬਾਪੂ ਜੀ, ਤੁਸੀਂ ਪਹਿਲਾਂ ਅ, ਸ- ਸ- ਬਹੁਤ ਸਾਰੀਆਂ ਧਾਰਮਿਕ ਘਟਨਾਵਾਂ ਦਾ ਵੀ ਜ਼ਿਕਰ ਕਰਦੇ ਆ ਆਪਣੀਆਂ ਬੋਲੀਆਂ ਦੇ ਵਿੱਚ।
ਹਾਂਜੀ।
ਧਰਮ ਤੇ ਸਿਆਸਤ ਨੂੰ ਕਿਵੇਂ ਦੇਖਦੇ ਹੋ ਦੋਨਾਂ ਚੀਜ਼ਾਂ ਨੂੰ?
ਧਰਮ ਤਾਂ ਜੀ ਠੀਕ ਆ ਆਪਦੇ ਥਾਂ, ਜਿਹੜਾ ਇਹ ਸਿਆਸਤ ਆ, ਸਿਆਸਤ ਆਪਦੇ ਥਾਂ। ਸਿਆਸਤ ਤਾਂ ਇਹ ਜਿਹੜੀ ਧਰਮ ਦੇ ਵਿੱਚ ਸਿਆਸਤ ਇਹਨਾਂ ਲੈ ਆਂਦੀ ਤਾਂ ਲੋਕਾਂ ਨੂੰ ਰਾਮ ਝੋਲੇ ਦੇ ਵਿੱਚ ਪਾ ਲਿਆ ਇਹਨਾਂ ਨੇ। ਪਰ ਸਿਆਸਤ ਦਾ ਜਿਹੜਾ ਇਹ ਧਰਮ ਦੇ ਨਾਲ ਨਹੀਂ, ਹੁਣ ਧਰਮ ਦੇ ਨਾਲ ਜਿਹੜੇ ਧਰਮੀ ਲੋਕ ਆਪਦੇ ਆਪ ਨੂੰ ਕਹਾਉਂਦੇ ਆ ਵੀ ਪੰਥ ਦੀ ਰਾਖੀ ਕਰੋ। ਜਿਵੇਂ ਆਪਾਂ ਨੂੰ ਪਿਛਲੇ ਸਮਿਆਂ ਦੇ ਵਿੱਚ ਬਾਦਲ ਸਾਹਿਬ ਨੇ ਵੀ ਕਹਿਤਾ ਸੀ, ਪੰਥ ਬਚਾਓ ਤੁਸੀਂ, ਪੰਥ ਬਚਾਓ ਤੁਸੀਂ।
ਹੂੰ। ਹੂੰ।
ਉਹ ਗੱਲ ਸੱਚ ਕਹਿ ਗਏ, ਆਪਦੇ ਵੱਲ ਨਹੀਂ ਉਹਨੇ ਕਿਹਾ ਸੀਗਾ ਵੀ ਅਸੀਂ ਵੀ ਤੁਹਾਡੇ ਨਾਲ ਲੱਗਾਂਗੇ। ਉਹ ਕਹਿੰਦੇ ਤੁਸੀਂ ਪੰਥ ਨੂੰ ਬਚਾਓ ਤੇ ਅਸੀਂ ਤਾਂ ਜਿਹੜਾ ਉਜਾੜਨਾ, ਅਸੀਂ ਤਾਂ ਉਜਾੜਨਾ ਹੀ ਉਜਾੜਨਾ।
ਹੂੰ।
ਆਹ ਠੀਕ ਹੈ ਜੀ।
ਅੱਛਾ ਅੱਛਾ।
ਹਾਂਜੀ।
ਅੱਛਾ ਬਾਪੂ ਜੀ, ਨਵੀਂ ਜਨਰੇਸ਼ਨ ਆਪਣੇ ਤੌਰ ਤਰੀਕਿਆਂ ਦੇ ਵਿੱਚ ਉਲਝੀ ਹੋਈ ਆ, ਨਾ ਤਾਂ ਉਹਨਾਂ ਨੂੰ ਦਿਖ ਰਿਹਾ ਮੋਬਾਈਲ ਤੋਂ ਬਾਹਰ, ਤੇ ਕੰਨ ਵੀ ਆ ਜਿਹੜੇ ਉਹਨਾਂ ਨੇ ਇੱਕ ਤਰ੍ਹਾਂ ਦੇ ਹੈੱਡਫੋਨ ਲਾ ਕੇ ਆ ਜਿਹੜੇ ਉਹ ਬੰਦ ਕੀਤੇ ਹੋਏ ਆ, ਸੁਣ ਵੀ ਨਹੀਂ ਰਿਹਾ ਗਾ ਉਹਨਾਂ ਨੂੰ ਬਾਹਰਲੀ ਗੱਲ। ਯਾਨੀ ਕਿ ਆਪਣੇ ਸਮਾਜ ਦੇ ਨਾਲੋਂ ਬਿਲਕੁਲ ਨਿਖੜੇ ਹੋਏ ਆ। ਆਪਾਂ ਪਰਿਵਾਰ ਦੇ ਵਿੱਚ ਵੀ ਜੇਕਰ ਬੈਠਦੇ ਹੈਗੇ ਆ, ਪਰਿਵਾਰ ਦੇ ਵਿੱਚ ਹਰੇਕ ਜੀਅ ਦੇ ਕੋਲ ਇੱਕ ਇੱਕ ਫੋਨ ਹੁੰਦਾ, ਇੱਕ ਦੂਸਰੇ ਦੇ ਨਾਲ ਗੱਲਬਾਤ ਕਰਨ ਦੀ ਬਜਾਏ ਉਹ ਜਿਹੜਾ ਤੁਹਾਡੇ ਤੋਂ ਦੂਰ ਬੈਠਾ ਹੈਗਾ ਉਹਦੇ ਉੱਤੇ ਲਾਇਕ ਕਮੈਂਟ ਕਰ ਰਹੇ ਹੈਗੇ ਆ। ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ ਇਹ ਸਾਰੇ ਵਰਤਾਰੇ ਨੂੰ?
ਇਹ ਤਾਂ ਜੀ ਵਰਤਾਰੇ ਨੂੰ ਇੰਨਾ ਕੁ ਵੇਖ ਰਹੇ ਹਾਂ ਵੀ ਜਿਵੇਂ ਆਮ ਤੌਰ 'ਤੇ ਆ ਭੈਣਾਂ ਬੈਠੀਆਂ ਬੱਸ 'ਚ ਬੈਠੇ ਹੋਈਦਾ ਸੀਗਾ, ਅੱਗੇ ਇਹਨਾਂ ਕੋਲੇ ਸਲਾਈਆਂ ਹੁੰਦੀਆਂ ਸੀਗੀਆਂ, ਸਵੈਟਰ ਬੁਣਦੀਆਂ ਹੁੰਦੀਆਂ ਸੀ ਅਤੇ ਉਹ ਤੋਂ ਡਰਦਾ ਛੇਤੀ ਸਵਾਰੀ ਉਹਦੇ ਦੋ ਪਾਸੇ ਨਾਲ ਨਹੀਂ ਬਹਿੰਦੀ ਸੀ ਵੀ ਕਿਉਂ ਅੱਖ 'ਚ ਨਾ ਸਲਾਈ ਮਾਰ ਜੇ। ਅਤੇ ਅੱਜ ਸਾਡੇ ਗੱਲ ਮਗਾ ਕੁੜੀ ਦੇ ਹੱਥ 'ਚ ਵੇਖ ਲਾ ਅਤੇ ਸੱਤਰ ਸਾਲ ਦੀ ਮਾਈ ਦੇ ਹੱਥ 'ਚ ਵੇਖ ਲਾ, ਸੱਤਰ ਸਾਲ ਦੇ ਬਜ਼ੁਰਗ ਦੇ ਹੱਥ 'ਚ ਵੇਖ ਲਾ ਅਤੇ ਪੰਦਰਾਂ ਕੁ ਸਾਲ ਦੇ ਬੱਚੇ ਦੇ ਵੇਖ ਲਾ, ਉਹਨਾਂ ਦੀ ਸਾਰਿਆਂ ਦੀ ਉਹੀ ਆ। ਜੇ ਕੋਈ ਸਾਡੇ ਘਰੇ ਰਿਸ਼ਤੇਦਾਰ ਆਉਂਦਾ ਤਾਂ ਉਹ ਰਿਸ਼ਤੇਦਾਰ ਵੀ ਕੇਰਾਂ ਸਤਿ ਸ੍ਰੀ ਅਕਾਲ ਬੁਲਾਤੀ ਆ, ਰਿਸ਼ਤੇਦਾਰ ਨੂੰ ਵੀ ਐਡਾ ਦਿਲਚਸਪੀ ਨਹੀਂ ਕਿ ਮੈਂ ਇਹਨਾਂ ਨੂੰ ਖੈਰ ਸੁੱਖ ਪੁੱਛਾਂ। ਉਹ ਆਪਦੇ ਮੋਬਾਇਲ 'ਤੇ ਲੱਗਾ ਪਿਆ ਅਤੇ ਸਾਡਾ ਪਰਿਵਾਰ ਆਪਦੇ ਮੋਬਾਇਲ 'ਤੇ ਲੱਗਾ ਪਿਆ। ਐਡੀ ਲੋਕਾਂ ਨੇ ਮੋਬਾਇਲ ਦੇ ਰਾਹ 'ਤੇ ਤੁਰ ਕੇ ਪਿਆਰ ਗੁਆ ਲਿਆ।
ਅੱਛਾ। ਅੱਛਾ।
ਹਾਂਜੀ।
ਅੱਛਾ ਅ, ਸਮਾਂ ਬੜੀ ਤੇਜ਼ੀ ਦੇ ਨਾਲ ਤਬਦੀਲ ਹੋ ਰਿਹਾ ਬਾਪੂ ਜੀ, ਤੁਸੀਂ ਸਾਰੇ ਤਰ੍ਹਾਂ ਦੇ ਸਮੇਂ ਹੰਢਾਏ ਆ, ਪੁਰਾਣੀ ਖੇਤੀਬਾੜੀ ਵੀ ਦੇਖੀ ਹੈਗੀ ਆ, ਪਰ ਹੁਣ ਵਾਲੇ ਸਮੇਂ ਦੇ ਵਿੱਚ ਜਿਹੜੇ ਘਰ ਆ ਜਿਹੜੇ ਲਗਾਤਾਰ ਆ ਰਿਸ਼ਤੇਦਾਰੀਆਂ ਜਿਹੜੀਆਂ ਉਹ ਸੁੰਗੜਦੀਆਂ ਜਾ ਰਹੀਆਂ। ਜਿਵੇਂ ਜਿਵੇਂ ਬੰਦਾ ਕਹਿੰਦੇ ਤਰੱਕੀ ਕਰਦਾ ਜਾ ਰਿਹਾ ਹੈਗਾ, ਉਵੇਂ ਉਵੇਂ ਬੰਦਾ ਜਿਹੜਾ ਉਹ ਸੁੰਗੜਦਾ ਵੀ ਜਾ ਰਿਹਾ, ਆਪਣੇ ਆਪ ਦੇ ਵਿੱਚ ਆ ਜਿਹੜਾ ਉਹ ਸੀਮਤ ਹੁੰਦਾ ਜਾ ਰਿਹਾ ਹੈਗਾ। ਇਸ ਵਰਤਾਰੇ ਨੂੰ ਆ ਜਿਹੜਾ ਕਿਵੇਂ ਦੇਖਦੇ ਹੋ?
ਇਸ ਵਰਤਾਰੇ ਨੂੰ ਜੀ ਤਕਰੀਬਨ ਵੇਖ ਤਾਂ ਅਸੀਂ ਆਏ ਰਹੇ ਹਾਂ। ਜਿਵੇਂ ਹੁਣ ਸਾਡੀ ਉਮਰ ਹੋ ਗਈ ਆ ਤਕਰੀਬਨ ਛਿਆਹਠ ਸਾਲ ਦੀ ਹੋ ਗਈ ਆ, ਅਸੀਂ ਤਾਂ ਪਿਓ ਦੇ ਨਾਨਕਿਆਂ ਤੱਕ ਵੀ ਵਰਤਾਓ ਰੱਖੀ ਬੈਠੇ ਹਾਂ। ਤੇ ਜਿਹੜੇ ਹੁਣ ਵਾਲਾ ਵਰਤਾਓ ਆ, ਹੁਣ ਵਾਲਾ ਵਰਤਾਓ ਤਾਂ ਵੈਸੇ ਲੈਣ ਦੇਣ ਦਾ ਰਹਿ ਗਿਆ। ਜਿਵੇਂ ਆਮ ਹੀ ਤੌਰ ਤੇ ਕਹਿ ਦਿੰਦੇ ਹੁੰਦੇ ਦੀ ਭੈਣ ਤੇ ਨਾ ਹੁੰਦੇ ਦਾ ਯਾਰ। ਜੇ ਤੁਹਾਡੇ ਨਾਲ ਮੇਰਾ ਪਿਆਰ ਆ ਤਾਂ ਤੁਸੀਂ ਤਾਂ ਕਿਤੇ ਕਹੋਗੇ ਯਾਰ ਬਾਪੂ ਸਾਨੂੰ ਫਲਾਨੇ ਥਾਂ ਮਿਲਿਆ ਸੀਗਾ ਤੇ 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 ਯਾਰ ਕੋਈ ਮੁਸੀਬਤ ਪੈ ਗਈ, ਚਲੋ ਕਿਸੇ ਦਾ ਗੀਸਾ ਹੀ ਕੱਟ ਲਿਆ ਤੇ ਤੁਸੀਂ ਕਹਿ ਦੋਗੇ ਸੌ ਰੁਪਈਆ ਬਾਪੂ ਲੈ ਜਾ ਕੋਈ ਨੀ, ਤੂੰ ਪਿੰਡ ਤਾਂ ਉੱਪੜ। ਤੇ ਇੱਥੋਂ ਤਾਈਂ ਵੀ ਅਸੀਂ ਅੱਜ ਸੀਮਤ ਨਹੀਂ ਰਹਿ ਗਏ, ਇੱਥੋਂ ਤਾਈਂ ਲੋਕਾਂ ਦਾ ਮੋਹ ਮੁਹੱਬਤ ਖਤਮ ਹੋ ਗਿਆ ਤੇ ਪਿਛਲੀਆਂ ਸਕੀਰੀਆਂ ਸਾਡੀਆਂ ਟੁੱਟ ਰਹੀਆਂ। ਪਿਛਲਾ ਸਾਡਾ ਖਾਣੇ ਦਾਣੇ ਦੇ ਨਾਲ ਰੱਖ ਲਓ, ਜਾਂ ਤਾਂ ਕੋਈ ਪਿਆਰ ਸਾਡਾ ਤੋੜਤਾ ਜਾਂ ਕੋਈ ਇਹ ਨਾਜ ਦੇ ਵਿੱਚ ਹੀ ਆ ਗਿਆ। ਹਰੇਕ ਨੂੰ ਗੱਲ ਮੁਕਾ ਵੀ ਆਪਣੋ ਆਪਣੀ ਇੱਕ ਇੱਕ ਘਰੇ ਲੋਕਾਂ ਦੇ ਸਾਰਾ ਮੈਡੀ ਪੇਂਡੂ ਮੈਡੀਕਲ ਜਿੰਨਾ ਗੋਲੀਆਂ ਗੱਪਾ ਪਿਆ ਖਣੀ ਸਾਡੇ ਨੇ, ਉਹਦੇ ਵਿੱਚ ਸਾਡਾ ਕੋਈ ਇਹ ਜਿਹਾ ਸਾਈਡ ਇਫੈਕਟ ਆ ਗਿਆ ਜੀ।
ਜੀ।
ਹਾਂਜੀ।